ਦੇਸ਼ ਦੀ ਵਾਯੂ ਸੈਨਾ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈਸ਼ ਏ ਮੁਹੰਮਦ ਦੇ ਠਿਕਾਣਿਆਂ ਤੇ ਲਗਭਗ ਨੌਂ ਠਿਕਾਣਿਆਂ ਤੇ, ਜਿਨ੍ਹਾਂ ਨੂੰ ਛੇ ਠਿਕਾਣੇ ਖੁਦ ਪਾਕਿਸਤਾਨ ਮੰਨ ਰਿਹਾ, ਬਹੁਤ ਵੱਡੀ ਕਾਰਵਾਈ ਹੋਈ, ਸੈਂਕੜੇ ਆਤੰਕੀ ਮਾਰੇ ਗਏ। ਔਰ ਜਿਹੜੇ ਕਹਿ ਕੇ ਗਏ ਸੀ ਕਿ ਮੋਦੀ ਜੀ ਕੋ ਜਾ ਕੇ ਬਤਾ ਦੇਣਾ, ਹੁਣ ਮੋਦੀ ਜੀ ਨੇ ਵੀ ਸੰਦੇਹਾ ਭੇਜਤਾ ਵੀ ਸਾਡਾ ਵੀ ਦੇਖ ਲਓ। ਔਰ ਉਹਨਾਂ ਨੇ ਧਰਮ ਪੁੱਛ ਕੇ ਮਾਰੇ ਸੀਗੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਸਰਕਾਰ ਨੇ ਕਿਸੇ ਦੇ ਧਰਮ ਪੁੱਛ ਕੇ ਨਹੀਂ, ਬਲਕਿ ਆਤੰਕੀ ਜਾਣ ਕੇ, ਜਿਹੜੇ ਆਤੰਕੀ ਸੀਗੇ ਉਹਨਾਂ ਦਾ ਧਰਮ ਕੋਈ ਵੀ ਹੋਵੇ, ਉਹਨਾਂ ਦੇ ਟਿਕਾਣਿਆਂ ਤੇ ਹਮਲਾ ਕਰਕੇ ਉਹਨਾਂ ਦਾ ਮਿੱਟੀ 'ਚ ਮਿਲਾਉਣ ਦਾ ਕੰਮ ਕੀਤਾ ਹੈ। ਇਹਦੇ ਵਾਸਤੇ ਮੈਂ ਭਾਰਤ ਦੀ ਸੈਨਾ ਨੂੰ, ਭਾਰਤ ਦੀ ਵਾਯੂ ਸੈਨਾ ਨੂੰ ਔਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧੰਨਵਾਦ ਕਰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਅੱਜ ਇਸ ਗੱਲ ਤੇ ਗਰਵ ਮਹਿਸੂਸ ਕਰਦੇ ਨੇ ਕਿ ਸਾਡੀ ਸੈਨਾ ਨੇ ਜਾ ਕੇ ਮੂੰਹ ਤੋੜ ਜਵਾਬ ਦਿੰਦਿਆਂ ਉਹਨਾਂ ਆਤੰਕੀਆਂ ਦਾ ਨਾ ਕੇਵਲ ਹਮਲਾ ਕੀਤਾ, ਪਰ ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ ਮਿਟਾਉਣ ਦਾ ਕੰਮ ਕੀਤਾ। ਇਹਦੇ ਵਾਸਤੇ ਮੈਂ ਸਾਰੀ ਸੈਨਾ ਨੂੰ ਵਧਾਈ।
सर, अर्धसैनिक बलों की छुट्टियां कैंसिल कर दी हैं और आज मॉक ड्रिल भी कराई जाएगी। आप क्या संदेश देंगे देश को?
मॉक ड्रिल तो देखिए, हमारे देश के प्रधानमंत्री जी ਵੱਲੋਂ ਜੋ ਆਦੇਸ਼ ਆਏ ਨੇ, ਜੋ ਸਾਡੀ ਆਰਮੀ ਦੇ ਚੀਫਸ ਵੱਲੋਂ ਜਾਂ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਕਿਹਾ ਜਾ ਰਿਹਾ ਮੌਕ ਡਰਿਲ, ਦਿੱਲੀ ਦੀ ਸਰਕਾਰ ਪੂਰੀ ਉਹਦੇ ਵਾਸਤੇ ਮੁਸਤੈਦੀ ਨਾਲ ਆ। ਕੱਲ੍ਹ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਬੈਠਕ ਲਈ ਸੀ ਔਰ ਉਹਨਾਂ ਨੇ ਸਾਰੇ ਜਿਹੜੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਆ ਕਿ ਜੋ ਕੇਂਦਰ ਸਰਕਾਰ ਦੀਆਂ ਡਾਇਰੈਕਸ਼ਨ ਸਾਰੀਆਂ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਔਰ ਲੋਕਾਂ ਨੂੰ ਅਸੁਵਿਧਾ ਨਾ ਹੋਵੇ ਕੋਈ ਵੀ, ਔਰ ਉਹਦੇ ਚੱਲਦੇ ਸਾਰਾ ਕੁਝ ਜਿਹੜਾ ਹੈ ਇਹਨੂੰ ਮੌਕ ਡਰਿਲ ਨੂੰ ਪੂਰਾ ਕੀਤਾ ਜਾਵੇ। ਦੇਸ਼ ਦੀ ਵਾਯੂ ਸੈਨਾ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈਸ਼ ਏ ਮੁਹੰਮਦ ਦੇ ਠਿਕਾਣਿਆਂ ਤੇ ਲਗਭਗ ਨੌਂ ਠਿਕਾਣਿਆਂ ਤੇ, ਜਿਨ੍ਹਾਂ ਨੂੰ ਛੇ ਠਿਕਾਣੇ ਖੁਦ ਪਾਕਿਸਤਾਨ ਮੰਨ ਰਿਹਾ, ਬਹੁਤ ਵੱਡੀ ਕਾਰਵਾਈ ਹੋਈ, ਸੈਂਕੜੇ ਆਤੰਕੀ ਮਾਰੇ ਗਏ। ਔਰ ਜਿਹੜੇ ਕਹਿ ਕੇ ਗਏ ਸੀ ਕਿ ਮੋਦੀ ਜੀ ਕੋ ਜਾ ਕੇ ਬਤਾ ਦੇਣਾ, ਹੁਣ ਮੋਦੀ ਜੀ ਨੇ ਵੀ ਸੰਦੇਹਾ ਭੇਜਤਾ ਵੀ ਸਾਡਾ ਵੀ ਦੇਖ ਲਓ। ਔਰ ਉਹਨਾਂ ਨੇ ਧਰਮ ਪੁੱਛ ਕੇ ਮਾਰੇ ਸੀਗੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਸਰਕਾਰ ਨੇ ਕਿਸੇ ਦੇ ਧਰਮ ਪੁੱਛ ਕੇ ਨਹੀਂ, ਬਲਕਿ ਆਤੰਕੀ ਜਾਣ ਕੇ, ਜਿਹੜੇ ਆਤੰਕੀ ਸੀਗੇ ਉਹਨਾਂ ਦਾ ਧਰਮ ਕੋਈ ਵੀ ਹੋਵੇ, ਉਹਨਾਂ ਦੇ ਟਿਕਾਣਿਆਂ ਤੇ ਹਮਲਾ ਕਰਕੇ ਉਹਨਾਂ ਦਾ ਮਿੱਟੀ 'ਚ ਮਿਲਾਉਣ ਦਾ ਕੰਮ ਕੀਤਾ ਹੈ। ਇਹਦੇ ਵਾਸਤੇ ਮੈਂ ਭਾਰਤ ਦੀ ਸੈਨਾ ਨੂੰ, ਭਾਰਤ ਦੀ ਵਾਯੂ ਸੈਨਾ ਨੂੰ ਔਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧੰਨਵਾਦ ਕਰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਅੱਜ ਇਸ ਗੱਲ ਤੇ ਗਰਵ ਮਹਿਸੂਸ ਕਰਦੇ ਨੇ ਕਿ ਸਾਡੀ ਸੈਨਾ ਨੇ ਜਾ ਕੇ ਮੂੰਹ ਤੋੜ ਜਵਾਬ ਦਿੰਦਿਆਂ ਉਹਨਾਂ ਆਤੰਕੀਆਂ ਦਾ ਨਾ ਕੇਵਲ ਹਮਲਾ ਕੀਤਾ, ਪਰ ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ ਮਿਟਾਉਣ ਦਾ ਕੰਮ ਕੀਤਾ। ਇਹਦੇ ਵਾਸਤੇ ਮੈਂ ਸਾਰੀ ਸੈਨਾ ਨੂੰ ਵਧਾਈ।
सर, अर्धसैनिक बलों की छुट्टियां कैंसिल कर दी हैं और आज मॉक ड्रिल भी कराई जाएगी। आप क्या संदेश देंगे देश को?
मॉक ड्रिल तो देखिए, हमारे देश के प्रधानमंत्री जी ਵੱਲੋਂ ਜੋ ਆਦੇਸ਼ ਆਏ ਨੇ, ਜੋ ਸਾਡੀ ਆਰਮੀ ਦੇ ਚੀਫਸ ਵੱਲੋਂ ਜਾਂ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਕਿਹਾ ਜਾ ਰਿਹਾ ਮੌਕ ਡਰਿਲ, ਦਿੱਲੀ ਦੀ ਸਰਕਾਰ ਪੂਰੀ ਉਹਦੇ ਵਾਸਤੇ ਮੁਸਤੈਦੀ ਨਾਲ ਆ। ਕੱਲ੍ਹ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਬੈਠਕ ਲਈ ਸੀ ਔਰ ਉਹਨਾਂ ਨੇ ਸਾਰੇ ਜਿਹੜੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਆ ਕਿ ਜੋ ਕੇਂਦਰ ਸਰਕਾਰ ਦੀਆਂ ਡਾਇਰੈਕਸ਼ਨ ਸਾਰੀਆਂ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਔਰ ਲੋਕਾਂ ਨੂੰ ਅਸੁਵਿਧਾ ਨਾ ਹੋਵੇ ਕੋਈ ਵੀ, ਔਰ ਉਹਦੇ ਚੱਲਦੇ ਸਾਰਾ ਕੁਝ ਜਿਹੜਾ ਹੈ ਇਹਨੂੰ ਮੌਕ ਡਰਿਲ ਨੂੰ ਪੂਰਾ ਕੀਤਾ ਜਾਵੇ। ਦੇਸ਼ ਦੀ ਵਾਯੂ ਸੈਨਾ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈਸ਼ ਏ ਮੁਹੰਮਦ ਦੇ ਠਿਕਾਣਿਆਂ ਤੇ ਲਗਭਗ ਨੌਂ ਠਿਕਾਣਿਆਂ ਤੇ, ਜਿਨ੍ਹਾਂ ਨੂੰ ਛੇ ਠਿਕਾਣੇ ਖੁਦ ਪਾਕਿਸਤਾਨ ਮੰਨ ਰਿਹਾ, ਬਹੁਤ ਵੱਡੀ ਕਾਰਵਾਈ ਹੋਈ, ਸੈਂਕੜੇ ਆਤੰਕੀ ਮਾਰੇ ਗਏ। ਔਰ ਜਿਹੜੇ ਕਹਿ ਕੇ ਗਏ ਸੀ ਕਿ ਮੋਦੀ ਜੀ ਕੋ ਜਾ ਕੇ ਬਤਾ ਦੇਣਾ, ਹੁਣ ਮੋਦੀ ਜੀ ਨੇ ਵੀ ਸੰਦੇਹਾ ਭੇਜਤਾ ਵੀ ਸਾਡਾ ਵੀ ਦੇਖ ਲਓ। ਔਰ ਉਹਨਾਂ ਨੇ ਧਰਮ ਪੁੱਛ ਕੇ ਮਾਰੇ ਸੀਗੇ।
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਸਰਕਾਰ ਨੇ ਕਿਸੇ ਦੇ ਧਰਮ ਪੁੱਛ ਕੇ ਨਹੀਂ, ਬਲਕਿ ਆਤੰਕੀ ਜਾਣ ਕੇ, ਜਿਹੜੇ ਆਤੰਕੀ ਸੀਗੇ ਉਹਨਾਂ ਦਾ ਧਰਮ ਕੋਈ ਵੀ ਹੋਵੇ, ਉਹਨਾਂ ਦੇ ਟਿਕਾਣਿਆਂ ਤੇ ਹਮਲਾ ਕਰਕੇ ਉਹਨਾਂ ਦਾ ਮਿੱਟੀ 'ਚ ਮਿਲਾਉਣ ਦਾ ਕੰਮ ਕੀਤਾ ਹੈ। ਇਹਦੇ ਵਾਸਤੇ ਮੈਂ ਭਾਰਤ ਦੀ ਸੈਨਾ ਨੂੰ, ਭਾਰਤ ਦੀ ਵਾਯੂ ਸੈਨਾ ਨੂੰ ਔਰ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧੰਨਵਾਦ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਅੱਜ ਇਸ ਗੱਲ ਤੇ ਗਰਵ ਮਹਿਸੂਸ ਕਰਦੇ ਨੇ ਕਿ ਸਾਡੀ ਸੈਨਾ ਨੇ ਜਾ ਕੇ ਮੂੰਹ ਤੋੜ ਜਵਾਬ ਦਿੰਦਿਆਂ ਉਹਨਾਂ ਆਤੰਕੀਆਂ ਦਾ ਨਾ ਕੇਵਲ ਹਮਲਾ ਕੀਤਾ, ਪਰ ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ ਮਿਟਾਉਣ ਦਾ ਕੰਮ ਕੀਤਾ। ਇਹਦੇ ਵਾਸਤੇ ਮੈਂ ਸਾਰੀ ਸੈਨਾ ਨੂੰ ਵਧਾਈ ਦਿੰਦਾ।
सर, अर्धसैनिक बलों की छुट्टियां कैंसिल कर दी हैं और आज मॉक ड्रिल भी कराई जाएगी, आप क्या संदेश देंगे देश को?
मॉक ड्रिल तो देखिए, हमारे देश के प्रधानमंत्री जी ਵੱਲੋਂ ਜੋ ਆਦੇਸ਼ ਆਏ ਨੇ, ਜੋ ਸਾਡੀ ਆਰਮੀ ਦੇ ਚੀਫਸ ਵੱਲੋਂ ਜਾਂ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਕਿਹਾ ਜਾ ਰਿਹਾ ਮੌਕ ਡਰਿਲ, ਦਿੱਲੀ ਦੀ ਸਰਕਾਰ ਪੂਰੀ ਉਹਦੇ ਵਾਸਤੇ ਮੁਸਤੈਦੀ ਨਾਲ ਆ। ਕੱਲ੍ਹ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਬੈਠਕ ਲਈ ਸੀ ਔਰ ਉਹਨਾਂ ਨੇ ਸਾਰੇ ਜਿਹੜੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਆ ਕਿ ਜੋ ਕੇਂਦਰ ਸਰਕਾਰ ਦੀਆਂ ਡਾਇਰੈਕਸ਼ਨ ਸਾਰੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਔਰ ਲੋਕਾਂ ਨੂੰ ਅਸੁਵਿਧਾ ਨਾ ਹੋਵੇ ਕੋਈ ਵੀ, ਔਰ ਉਹਦੇ ਚੱਲਦੇ ਸਾਰਾ ਕੁਝ ਜਿਹੜਾ ਇਹਨੂੰ ਮੌਕ ਡਰਿਲ ਨੂੰ ਪੂਰਾ ਕੀਤਾ ਜਾਵੇ।